ਅੱਜ ਦੀ ਵੀਡੀਓ ਆਪਾਂ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨੇੜੇ ਪਿੰਡ ਬਾਈ ਨੂੰ ਰਹਿ ਜਾਂਦਾ, ਭਦੌੜ ਵੀ ਰਹਿ ਜਾਂਦਾ ਬਾਈ, ਖਾਸ ਨਿਹਾਲ ਸਿੰਘ ਵਾਲਾ ਵੀ ਨੇੜੇ ਹੀ ਰਹਿ ਜਾਂਦਾ। ਤੇ ਜਿਹੜੀ ਵੀਡੀਓ ਬਣਾਈ ਹੈ ਜੰਗ ਬਾਈ ਕੋਲੋਂ ਬਣਾਈ ਹੈ ਬਾਈ। ਬਾਈ ਦਾ ਮੋਬਾਈਲ ਨੰਬਰ ਹੈਗਾ 8727809154, ਹਨਾ ਬਾਈ?
ਹਾਂ।
ਤੇ ਜੰਗ ਦੋ ਗਾਵਾਂ ਨੇ ਬਾਈ?
ਦੋ ਆ, ਹਾਂ।
ਤੇ ਦੋਵੇਂ ਹੀ ਗੱਭਣਾਂ ਨੇ, ਹਨਾ?
ਗੱਭਣਾਂ ਨੇ, ਹਾਂ।
ਥੋੜੇ ਥੋੜੇ ਦਿਨਾਂ ਦੀਆਂ ਬਾਈ ਕੱਚੀਆਂ ਨੇ। ਪਹਿਲੇ ਨੰਬਰ ਤੇ ਜਿਹੜੀ ਇੱਧਰ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ।
ਕਿੰਨੇ ਦਿਨਾਂ ਦੀ ਕੱਚੀ ਆ?
ਇਹਦੇ 22 ਤਰੀਕ ਨੂੰ ਦਿਨ ਪੂਰੇ ਆ।
22 ਤਰੀਕ ਨੂੰ ਦਿਨ ਪੂਰੇ। ਕੀ ਰਿਕਾਰਡ ਆ ਦੁੱਧ ਦਾ?
14 ਲੀਟਰ ਦਾ ਰਿਕਾਰਡ ਹੈ ਇਹਦਾ।
ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਕੱਲਾ ਕੱਲਾ ਥਣ ਲੱਗਾ ਪੂਰੀ ਵਿੱਥੀ ਦੇ ਬਾਈ, ਪਲੀਆਂ ਸਮੀਆਂ ਫੁੱਲ ਨੇ ਦੋਵੇਂ ਹੀ। ਤੇ ਮੁੱਲ ਜਿਹੜਾ ਬਾਈ ਨੇ ਰੱਖਿਆ ਜਮਾ ਦੋਨਾਂ ਦਾ ਲੈਣ ਦੇਣੀ ਰੱਖਿਆ, ਇਹਦਾ ਮੁੱਲ ਹੈਗਾ 51,000।
51 ਦੀ ਦੇ ਦਾਂਗੇ, ਬੱਚੀ ਦਾ ਹੈਗੀ 57 57 ਦੀ ਹੈ ਨਾ, ਚਲ ਆਪਾਂ ਅਗਲਾ ਸਾਂਭੂਗਾ।
ਤੇ ਅੱਗੇ ਇਹਦਾ ਜੰਗ?
ਇਹ ਦੂਜਾ ਸੂਆ, ਇਹ ਵੀ ਸੂੰਦੀ ਹੈ।
ਦੂਜਾ ਸੂਆ, ਕਿੰਨੇ ਦਿਨਾਂ ਦੀ ਕੱਚੀ?
ਇਹਦੇ 23 ਤਰੀਕ ਨੂੰ ਦਿਨ ਪੂਰੇ।
ਇਹਦੇ 23 ਨੂੰ ਪੂਰੇ ਆ। ਮੁੱਲ ਇਹਦਾ ਜਿਹੜਾ ਬਾਈ ਦੇਣ ਲੈਣਾ, ਜਮਾ ਦੇਣ ਲੈਣ ਬੱਸੀਆਂ ਵਾਲੀ ਗੱਲ ਤਾਂ 35,000।
35,000 ਦੀ, ਹਾਂ।
35,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ, ਜਮਾ ਦੇਣ ਲੈਣ ਮੁੱਲ ਹੁੰਦੇ ਆ ਬਾਈ ਦੇ, ਅੱਗੇ ਵੀ ਹੁੰਦੇ ਆ ਤੇ ਅੱਜ ਵੀ ਮੁੱਲ ਦੇਣ ਲੈਣ ਵਾਲੀ ਕਰਤੇ। ਤੇ ਜੇ ਕੋਈ ਜੋੜਾ ਲੈਂਦਾ ਚੰਗਾ ਉਹ ਹੈ ਜਾਂ ਹੋ
ਫਿਰ ਵੱਧ ਕਰ ਦਿਆਂਗੇ, ਹੋਰ ਕਰ ਦਿਆਂਗੇ, ਹਾਂ।
ਠੀਕ ਹੈ ਬਾਈ।